ਬਾਰਾਂ ਹਜ਼ਾਰ ਦੀ ਵਾਚ ਆ, ਕੇਅਰ ਦੀ ਗਾਰੰਟੀ ਹੋਗੀ, ਹੰਡਰਡ ਪਰਸੈਂਟ ਓਰੀਜਨਲ।
ਹੂੰ ਅੱਛਾ, ਬਾਰਾਂ ਹਜ਼ਾਰ ਵਾਲੀ ਘੜੀ ਸਿਰਫ ਗਿਆਰਾਂ ਗਿਆਰਾਂ ਸੌ ਰੁਪਏ ਚ?
ਹਾਂਜੀ। ਹਾਂ, ਗਿਆਰਾਂ ਸੌ ਰੁਪਏ ਦੇ ਵਿੱਚ।
ਲਗਭਗ ਗਿਆਰਾਂ ਸੌ ਦੇ ਨੇੜੇ ਤੇੜੇ ਤੁਹਾਨੂੰ ਇਹ ਮਿਲਣੀ ਹੈ।
ਗਿਆਰਾਂ। ਆ ਇਹਨਾਂ ਦੀ ਐਮ ਆਰ ਪੀ ਹੈਗੀ ਚਾਰ ਹਜ਼ਾਰ ਰੁਪਈਆ, ਹੰਡਰਡ ਪਰਸੈਂਟ ਇਹ ਵੀ ਓਰੀਜਨਲ।
ਹਾਂ, ਅੱਛਾ।
ਨੋਇਸ ਤੇ ਹੈਗੇ ਇਹ ਅਠਾਰਾਂ ਸੌ ਸਤਾਰਾਂ ਸੌ ਰੁਪਈਆ, ਆਪਣੇ ਕੋਲੇ ਸਿਰਫ ਗਿਆਰਾਂ ਸੌ ਰੁਪਏ ਦੇ।
ਹੂੰ
ਅੱਜ ਦਾ ਟ੍ਰੈਂਡਿੰਗ ਮਾਡਲ ਹੈ ਇਹ ਗੇਮਿੰਗ ਦੇ ਵਿੱਚ ਬੋਟ ਦਾ, ਹੰਡਰਡ ਪਰਸੈਂਟ ਓਰੀਜਨਲ ਆ, ਪੰਜ ਹਜ਼ਾਰ ਰੁਪਈਆ ਐਮ ਆਰ ਪੀ।
ਹੂੰ
ਬੋਟ ਤੇ ਜਾਓਗੇ ਤਾਂ ਤੁਹਾਨੂੰ ਇਹ ਮਿਲਣਗੇ ਦੋ ਹਜ਼ਾਰ ਰੁਪਏ ਦੇ, ਆਪਣੇ ਕੋਲੇ ਸਿਰਫ ਸਾਢੇ ਪੰਦਰਾਂ ਸੌ ਰੁਪਏ ਦੇ।
ਅੱਛਾ।
ਪ੍ਰੋਜੈਕਟਰ ਆ ਵੀਰੇ, ਜਿਹਨੇ ਘਰੇ ਬੈਠੇ ਉਹਦਾ ਸਿਨੇਮੇ ਦਾ ਨਜ਼ਾਰਾ ਲੈਣਾ ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਦਵਾ ਦਾਂਗੇ।
ਹੂੰ ਹਾਂ, ਕਿੰਨੇ ਕੁ ਦਾ ਇਹ?
ਇਹ ਸਿਰਫ ਆਪਾਂ ਦੇ ਦਾਂਗੇ ਪੰਦਰਾਂ ਸੌ ਰੁਪਏ ਦਾ। ਡਬਲ ਕੇਬਲਾਂ ਲੱਗੀਆਂ ਹੋਣਗੀਆਂ, ਆਈਫੋਨ ਦੇ ਸੀ ਟਾਈਪ, ਵੀਹ ਹਜ਼ਾਰ ਐਮ ਐਚ ਦਾ ਪਟਰੋਨਿਕਸ ਦਾ ਪਾਵਰ ਬੈਂਕ, ਚਾਰ ਹਜ਼ਾਰ ਐਮ ਆਰ ਪੀ, ਇੱਕ ਸਾਲ ਦੀ ਪਟਰੋਨਿਕਸ ਕੇਅਰ ਦੀ ਗਾਰੰਟੀ, ਹੰਡਰਡ ਪਰਸੈਂਟ ਓਰੀਜਨਲ ਇਹ ਵੀ।
ਹੂੰ
ਇਹ ਆਪਾਂ ਦੇ ਦਾਂਗੇ ਸਿਰਫ ਪੰਦਰਾਂ ਸੌ ਰੁਪਏ। ਐਮ ਆਰ ਪੀ ਤੁਸੀਂ ਚੈੱਕ ਕਰ ਲਓ, ਪੰਜ ਹਜ਼ਾਰ ਰੁਪਿਆ, ਪੰਜ ਹਜ਼ਾਰ ਰੁਪਏ ਐਮ ਆਰ ਪੀ ਆ, ਇੱਕੀ ਸੌ ਰੁਪਏ ਬੋਰਡ ਦੇ ਆ।
ਇਹਦੀ ਹੂੰ
ਆ ਦੇਖੋ, ਲੈਦਰ ਦੀ ਸਟਿਚਿੰਗ ਹੋਈ ਹੋਈ ਆ ਸਾਰੀ ਨੈਕ ਤੇ, ਬਹੁਤ ਸੋਹਣਾ ਮਾਡਲ ਹੈ, ਵਾਟਰ ਪ੍ਰੂਫ ਆ ਦੇਖੋ।
ਹਾਂ, ਸੋਹਣੇ ਬਹੁਤ ਆ ਨਾ ਇਹ ਤਾਂ। ਹਾਂ, ਦੇਖੋ ਯਾਰ, ਬਹੁਤ ਸੋਹਣਾ ਜਿਹੜਾ ਦੇਖੋ ਕਿ ਕਿੰਨਾ ਆਪਣੇ ਕੋਲ ਕਿੰਨੀ ਕੀਮਤ ਹੈ ਇਹਦੀ ਫਿਰ?
ਸਿਰਫ ਬਾਰਾਂ ਸੌ ਰੁਪਏ ਦੇ,
ਪੰਜ ਹਜ਼ਾਰ ਤੋਂ ਸਿੱਧਾ ਬਾਰਾਂ ਸੌ ਰੁਪਏ ਦੇ ਵਿੱਚ।
ਸਿੱਧਾ ਬਾਰਾਂ ਸੌ ਰੁਪਿਆ।
ਹੂੰ ਅੱਛਾ।
ਚਾਰ ਹਜ਼ਾਰ ਰੁਪਏ ਐਮ ਆਰ ਪੀ ਆ ਇਹਦੀ, ਐਮ ਆਰ ਪੀ ਚੈੱਕ ਕਰਵਾ ਲਈ।
ਹੂੰ ਹੂੰ
ਇਹ ਮਾਡਲ ਹੈਗਾ ਰੌਕਰਸ ਤਿੰਨ ਸੌ ਪੈਂਤੀ, ਬੋਟ ਦਾ, ਹੰਡਰਡ ਪਰਸੈਂਟ ਓਰੀਜਨਲ, ਇੱਕ ਸਾਲ ਦੀ ਕੇਅਰ ਦੀ ਗਾਰੰਟੀ।
ਹੂੰ ਹੂੰ ਅੱਛਾ।
ਇਹ ਬੋਟ ਤੇ ਹੈਗਾ ਸਤਾਰਾਂ ਸੌ ਰੁਪਏ ਦੇ, ਆਪਣੇ ਕੋਲੇ ਸਿਰਫ ਨੌ ਸੌ ਰੁਪਏ ਦੇ। ਅਲਫਾ ਮਾਡਲ ਅੱਜ ਦੇ ਟਾਈਮ ਦਾ ਪੂਰਾ ਟ੍ਰੈਂਡਿੰਗ ਮਾਡਲ ਆ ਬੋਟ ਦਾ, ਇਹਦੀ ਐਮ ਆਰ ਪੀ ਹੈਗੀ ਪੈਂਤੀ ਸੌ ਰੁਪਈਆ, ਆਪਣੇ ਕੋਲੋਂ ਇਹ ਤੁਹਾਨੂੰ ਸਿਰਫ ਮਿਲਣਗੇ ਸੱਤ ਸੌ ਵੀਹ ਰੁਪਈਏ ਦੇ।
ਹੂੰ ਹੂੰ ਲਓ ਵੀ ਮਿੱਤਰੋ, ਅੱਜ ਜਿਹੜੀ ਦੁਕਾਨ ਤੇ ਤੁਹਾਨੂੰ ਲੈ ਕੇ ਆਇਆ ਨਾ, ਉੱਥੋਂ ਮੋਬਾਈਲ ਦੀ ਜਿਹੜੀ ਅਸੈਸਰੀ ਹੈ ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਜਿਹੜਾ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਮਿਲਣਾ ਹੈ। ਜਿਹੜਾ ਤੁਸੀਂ ਦਿੱਲੀੋਂ ਲੈ ਕੇ ਆਉਣਾ, ਉਦੋਂ ਵੀ ਘੱਟ ਰੇਟਾਂ ਤੇ ਜਿਹੜਾ ਤੁਹਾਨੂੰ ਜਿਹੜਾ ਸਮਾਨ ਮਿਲਣਾ ਹੈ। ਹੰਡਿਆਏ ਆਪਾਂ ਪਿੰਡ ਦੇ ਵਿੱਚ ਖੜੇ ਆ, ਅੜੀਸਰ ਗੁਰਦੁਆਰਾ ਸਾਹਿਬ ਜਿਹੜਾ ਰੋਡ ਆ ਇਹ, ਤੇ ਸਾਰੀ ਗੱਲਬਾਤ ਕਰਾਵਾਂਗੇ ਬਾਈ ਆਪਣੇ ਨਾਲ ਗਿੱਲ। ਹੋਰ ਬਾਈ ਜੀ?
ਕੀ ਹਾਲ ਨੇ ਵੀਰੇ?
ਠੀਕ ਹੈ, ਸਿੱਧਾ ਨਜ਼ਾਰੇ ਪੂਰੇ।
ਵਧੀਆ ਵਧੀਆ, ਤੁਸੀਂ ਦੱਸੋ? ਹਾਂ ਹਾਂ
ਅੱਛਾ ਬਾਈ, ਆ ਚੀਜ਼ਾਂ ਬਾਕੀ ਸਸਤੀਆਂ ਜਿਹੜੀਆਂ ਪੈ ਇੱਥੇ ਪਈਆਂ ਆਪਾਂ ਦੇਖ ਰਹੇ ਹਾਂ, ਜਿਵੇਂ ਹੁਣ ਆਹ ਵਾਚ ਹੋ ਗਈ ਹੈ ਨਾ, ਕਿੰਨ ਕਿੰਨਾ ਕੁ ਫਰਕ ਹੈ ਇਹਦਾ ਆਪਣਾ ਆਮ ਦੁਕਾਨਾਂ ਨਾਲੋਂ ਇਹਦਾ?
ਹਾਂਜੀ। ਇਹ ਐ ਮੰਨ ਲਓ ਵੀ ਮਾਰਕੀਟ ਨਾਲੋਂ ਤੇ ਆਨਲਾਈਨ ਨਾਲੋਂ ਵੀ ਅੱਧੋ ਤੋਂ ਵੀ ਅੱਧਾ ਚੱਲਿਆ ਜਾਊ, ਐ ਮੰਨ ਕੇ ਚੱਲੋ ਵੀ ਨੱਬੇ ਪਰਸੈਂਟ ਤੋਂ ਉੱਤੇ ਚੱਲਿਆ ਜਾਊਗਾ ਜਿਹੜਾ ਇਹਨਾਂ ਦਾ ਆਫਰ ਹੈਗਾ।
ਅੱਛਾ। ਹੂੰ
ਮੰਨ ਲਓ ਫਾਇਰ ਬੋਲਟ ਦੀ ਓਰੀਜਨਲ ਵਾਚ ਹੈਗੀ, ਇਹਦੀ ਐਮ ਆਰ ਪੀ ਚੈੱਕ ਕਰਵਾ ਦਿਓ।
ਹੂੰ
ਐਮ ਆਰ ਪੀ ਦੀ ਹੈਗੀ ਹੈਗੀ ਲਗਭਗ ਬਾਰਾਂ ਹਜ਼ਾਰ ਰੁਪਏ ਆਹ ਵਾਚ ਦੀ।
ਬਾਰਾਂ ਹਜ਼ਾਰ ਰੁਪਈਆ। ਆ ਆ ਆ ਦਿਖਾ ਦੀ ਬਈ, ਬਾਰਾਂ ਹਜ਼ਾਰ ਰੁਪਏ ਦੀ ਜਿਹੜੀ ਇਹ ਘੜੀ ਹੈਗੀ ਤੇ ਫਾਇਰ ਬੋਲਟ ਦੀ ਹੈ ਨਾ।
ਹਾਂਜੀ, ਬਿਲਕੁਲ ਓਰੀਜਨਲ ਕੇਅਰ ਦੀ ਇਹਦੀ ਗਾਰੰਟੀ ਰਹੇਗੀ ਤੇ ਹੰਡਰਡ ਪਰਸੈਂਟ ਓਰੀਜਨਲ ਰਹੇਗੀ।
ਹੂੰ ਅੱਛਾ, ਕਿੰਨੇ ਕਿੰਨੇ ਕੁ ਦੀ ਹੈ, ਕਿੰਨੇ ਕੁ ਆਪਣੇ ਕੋਲ ਫਿਰ?
ਇਹ ਮੰਨ ਕੇ ਚੱਲੋ ਵੀ ਜੇ ਬਾਰਾਂ ਹਜ਼ਾਰ ਐਮ ਆਰ ਪੀ ਨੱਬੇ ਪਰਸੈਂਟ ਚੱਕ ਤਾਂ ਇਹ ਗਿਆਰਾਂ ਬਾਰਾਂ ਸੌ ਰੁਪਏ ਦੀ ਵਾਚ ਰਹਿ ਜਾਏਗੀ।
ਇੰਨਾ ਫਰਕ?
ਹਾਂਜੀ, ਨੱਬੇ ਪਰਸੈਂਟ ਅਪ, ਬਾਰਾਂ ਹਜ਼ਾਰ ਦੀ ਵਾਚ ਆ, ਕੇਅਰ ਦੀ ਗਾਰੰਟੀ ਹੋਗੀ, ਹੰਡਰਡ ਪਰਸੈਂਟ ਓਰੀਜਨਲ।
ਹੂੰ ਅੱਛਾ, ਬਾਰਾਂ ਹਜ਼ਾਰ ਵਾਲੀ ਘੜੀ ਸਿਰਫ ਗਿਆਰਾਂ ਗਿਆਰਾਂ ਸੌ ਰੁਪਏ 'ਚ, ਲਗਭਗ ਗਿਆਰਾਂ ਸੌ ਦੇ ਨੇੜੇ ਤੇੜੇ ਤੁਹਾਨੂੰ ਇਹ ਮਿਲਣੀ ਆ।
ਹਾਂਜੀ ਹਾਂ, ਗਿਆਰਾਂ ਸੌ ਰੁਪਏ ਦੇ ਵਿੱਚ। ਗਿਆਰਾਂ। ਆ ਸਾਰੀਆਂ ਵਾਚਾਂ ਜਿਹੜੀਆਂ ਪਈਆਂ ਨੇ ਤੁਸੀਂ ਦੇਖ ਲਓ, ਸਾਰੀਆਂ ਇਹ ਵਾਚਾਂ ਨੇ ਜਿਹੜੀਆਂ ਫਾਇਰ ਬੋਲਟ ਦੀਆਂ ਹੰਡਰਡ ਪਰਸੈਂਟ ਓਰੀਜਨਲ ਨੇ ਹੈਗੀਆਂ।
ਅੱਛਾ।
ਸਾਰਿਆਂ ਦੀ ਐਮ ਆਰ ਪੀ ਕਿਸੇ ਦੀ ਦਸ ਹਜ਼ਾਰ, ਕਿਸੇ ਦੀ ਗਿਆਰਾਂ ਹਜ਼ਾਰ, ਕਿਸੇ ਦੀ ਨੌ ਹਜ਼ਾਰ, ਮੰਨ ਕੇ ਚੱਲੋ ਵੀ ਸਾਰਿਆਂ ਤੇ ਨੱਬੇ ਪਰਸੈਂਟ ਡਿਸਕਾਊਂਟ ਆ।
ਹੂੰ
ਜੇ ਕੋਈ ਦਸ ਹਜ਼ਾਰ ਦੀ ਵਾਚ ਆ ਤਾਂ ਉਹ ਨੌ ਸੌ ਸਾਢੇ ਨੌ ਸੌ ਰੁਪਏ ਦੀ ਰਹਿ ਜੂਗੀ।
ਅੱਛਾ, ਬਹੁਤ ਫਰਕ ਪਿਆ ਨਾ ਬਈ, ਹਨਾ?
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਇੱਕ ਆਹ ਦੇਖ ਰਿਹਾ ਸੀ ਮੈਂ, ਇਹ ਕੀ ਚੀਜ਼?
ਜਿਵੇਂ ਆਪਣੇ ਕੋਲੇ ਆ ਬੋਟ ਦੇ ਗੇਮਿੰਗ ਹੈੱਡਫੋਨ ਨੇਗੇ, ਓਰੀਜਨਲ ਬੋਟ ਦੇ ਨੇ, ਐਮ ਆਰ ਪੀ ਚੈੱਕ ਕਰ ਸਕਦੇ ਹੋ ਇਹਨਾਂ ਦੀ ਪੰਜ ਹਜ਼ਾਰ ਰੁਪਏ, ਐਮ ਆਰ ਪੀ ਚੈੱਕ ਕਰਵਾ ਦਿਓ।
ਹੂੰ ਅੱਛਾ, ਇਹਨਾਂ ਦੇ ਸਾਊਂਡ ਕੁਆਲਿਟੀ ਬਹੁਤ ਵਧੀਆ ਹੁੰਦੀ ਨਾ ਬੋਟ ਦੀ।
ਅੱਜ ਦਾ ਟ੍ਰੈਂਡਿੰਗ ਮਾਡਲ ਹੈ ਇਹ ਗੇਮਿੰਗ ਦੇ ਵਿੱਚ ਬੋਟ ਦਾ, ਹੰਡਰਡ ਪਰਸੈਂਟ ਓਰੀਜਨਲ ਆ, ਪੰਜ ਹਜ਼ਾਰ ਰੁਪਏ ਐਮ ਆਰ ਪੀ।
ਹੂੰ
ਬੋਟ ਤੇ ਜਾਓਗੇ ਤਾਂ ਤੁਹਾਨੂੰ ਇਹ ਮਿਲਣਗੇ ਦੋ ਹਜ਼ਾਰ ਰੁਪਏ ਦੇ, ਆਪਣੇ ਕੋਲੇ ਸਿਰਫ ਸਾਢੇ ਪੰਦਰਾਂ ਸੌ ਰੁਪਏ ਦੇ।
ਅੱਛਾ, ਸਿਰਫ ਸਾਢੇ ਪੰਦਰਾਂ ਸੌ ਰੁਪਏ ਦੇ।
ਹਾਂਜੀ, ਚੈੱਕ ਵੀ ਕਰ ਸਕਦਾ ਕੋਈ ਵੀ ਆਹ ਮਾਡਲ।
ਬਈ ਖਾਸਾ ਹੀ ਫਰਕ ਪੈ ਜਾਂਦਾ ਯਾਰ, ਕਾਰਨ ਕੀ ਹੈ ਇਹ? ਇਹ ਹੈਗੇ ਓਰੀਜਨਲ ਆ ਨਾ?
ਹਾਂ, ਹੰਡਰਡ ਪਰਸੈਂਟ ਓਰੀਜਨਲ। ਜੇ ਕਾਪੀ, ਕੋਈ ਵੀ ਚੀਜ਼ ਕਾਪੀ ਸਾਬਤ ਕਰਦੇ ਆ ਵੀਡੀਓ ਦੇ ਵਿੱਚੋਂ, ਮੂੰਹੋਂ ਮੰਗਿਆ ਇਨਾਮ ਦੇ ਦਾਂਗੇ ਆਪਾਂ।
ਹਾਂ, ਅੱਛਾ
ਆਹ ਮਾਡਲ ਚੈੱਕ ਵੀ ਕਰ ਸਕਦਾ, ਮਾਡਲ I am ਤਿੰਨ ਸੌ ਪਾ ਕੇ।
ਅੱਛਾ ਬਾਈ ਜੀ, ਆਨਲਾਈਨ ਵੀ ਤੁਸੀਂ ਚੈੱਕ ਕਰੋਗੇ ਨਾ ਤਾਂ ਇਦੋਂ ਮਹਿੰਗਾ ਮਿਲਣਾ ਤੁਹਾਨੂੰ ਹਨਾ, ਤੇ ਬਾਈ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਦੇਈ ਜਾਂਦਾ।
ਹਾਂਜੀ, ਪੰਦਰਾਂ ਸੌ ਰੁਪਏ ਦਾ ਜੀ।
ਤੇ ਆਹ ਵੀ ਸੇਮ ਚੀਜ਼ ਹੈ ਬਾਈ, ਇਹਦੇ ਕੀ ਹੈਗਾ?
ਹਾਂਜੀ, ਇਹ ਏਅਰਪੋਰਟ ਮੈਕਸ ਨੇ ਜੀ,
ਅੱਛਾ,
ਮੰਨ ਕੇ ਚੱਲੋ ਆਈਫੋਨ ਦੀ ਕਲੋਨਿੰਗ ਹੁੰਦੀ ਹੈ ਇਹ।
ਹੂੰ ਹੂੰ ਹੂੰ
ਏਅਰਪੋਰਟ ਮੈਕਸ ਲੈਦਰ ਕਵਰ ਦੇ ਨਾਲ ਆਉਂਦੇ ਨੇ ਇਹ।
ਅੱਛਾ,
ਬਾਜ਼ਾਰ 'ਚ ਇਹ ਤੁਹਾਨੂੰ ਮਿਲਣਗੇ ਬਾਰਾਂ ਸੌ, ਪੰਦਰਾਂ ਸੌ।
ਇਹ ਵਾਲੇ ਇਹ ਬਲੂਟੁੱਥ ਵਾਲੇ ਹੁੰਦੇ ਆ ਇਹ?
ਹਾਂਜੀ, ਦੇਖੋ ਲੈਦਰ ਦਾ ਕਿੰਨਾ। ਹਾਂਜੀ, ਇਹ ਵੀ ਹੈੱਡਫੋਨ ਹੁੰਦੇ ਨੇ ਗੇਮਿੰਗ ਵਾਲੇ, ਬਲੂਟੁੱਥ ਨਾਲ ਇਹ ਫੋਨ ਦੇ ਨਾਲ ਵੀ ਅਟੈਚ ਹੋ ਜਾਣਗੇ, ਪੀਸੀ ਨਾਲ ਵੀ ਅਟੈਚ ਹੋ ਜਾਣਗੇ।
ਅੱਛਾ, ਹੂੰ ਅੱਛਾ, ਬਹੁਤ ਸੋਹਣੀ ਚੀਜ਼ ਹੈ ਨਾ, ਲੈਦਰ ਦਾ ਕਵਰ ਚੜਿਆ ਵਾ ਉੱਪਰ ਹਨਾ, ਸੇਫਟੀ ਵਾਸਤੇ ਇਹਦੇ।
ਲੈਦਰ ਕਵਰ ਦੇਖੋ। ਹਾਂਜੀ, ਆਪਣੇ ਕੋਲੇ ਸਿਰਫ ਅੱਠ ਸੌ ਰੁਪਏ ਦਾ।
ਤੇ ਇਹ ਵੀ ਫਿਰ ਬਹੁਤ ਰੇਟ ਘੱਟ ਆ, ਦੇਖੋ ਸਿਰਫ ਅੱਠ ਸੌ ਰੁਪਏ ਦਾ ਤੁਹਾਨੂੰ ਇਹ ਇਹ ਵੀ ਤੁਹਾਨੂੰ ਮਿਲਣਾਗਾ।
ਹਾਂਜੀ, ਪ੍ਰੋਜੈਕਟਰ ਆ ਵੀਰੇ, ਜਿਹਨੇ ਘਰੇ ਬੈਠੇ ਉਹਦਾ ਸਿਨੇਮੇ ਦਾ ਨਜ਼ਾਰਾ ਲੈਣਾ, ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਦਵਾ ਦਾਂਗੇ ਆਪਾਂ।
ਹੂੰ ਹਾਂ
ਇਹਦੇ ਸ਼ਾਰਟ ਸ਼ਾਰਟ ਵੀ ਲਾ ਦਾਂਗੇ ਵੀਡੀਓ ਦੇ।
ਹੂੰ
ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ, ਨਾਲੇ ਬਜਟ ਇਹਦਾ ਕੁਝ ਵੀ ਨਹੀਂ ਹੈਗਾ।
ਕਿੰਨੇ ਕੁ ਦਾ ਇਹ?
ਇਹ ਸਿਰਫ ਆਪਾਂ ਦੇ ਦਾਂਗੇ ਪੰਦਰਾਂ ਸੌ ਰੁਪਏ ਦਾ ਪ੍ਰੋਜੈਕਟਰ ਜੀ।
ਸਿਰਫ ਹੀ ਘਰੇ ਸਿਨੇਮਾ ਹੀ ਬਣ ਜੂ ਹੈਂ।
ਹਾਂਜੀ, ਘਰੇ ਸਿਨੇਮਾ, ਸੱਠ ਇੰਚ ਦੀ ਇਹਦੀ ਸਕਰੀਨ ਬਣ ਜਾਂਦੀ ਹੈ, ਬੱਤੀ ਤੋਂ ਲੈ ਕੇ ਸੱਠ ਇੰਚ ਦੀ।
ਲਓ, ਅੱਛਾ,
ਤੇ ਮੰਨ ਕੇ ਚੱਲੋ ਵੀ ਤੁਹਾਡਾ ਇਹਦਾ ਵੀਡੀਓ 'ਚ ਸ਼ਾਰਟ ਲਾਵਾਂਗੇ, ਪੂਰਾ ਨਜ਼ਾਰਾ ਦਿੰਦਾ, ਪੂਰੀ ਸੋਹਣੀ ਇਨਬਿਲਟ ਸਪੀਕਰ ਹੈ, ਇਹਦੇ ਨਾਲ ਕੋਈ ਅਲੱਗ ਤੋਂ ਬੂਫਰ ਸਪੀਕਰ ਕੁਝ ਲਾਉਣ ਦੀ ਲੋੜ ਨਹੀਂ, ਵਿੱਚ ਹੀ ਆ ਇਹਦੇ ਵਿੱਚ ਹੀ ਆ।
ਹੂੰ ਕੁਆਲਿਟੀ ਪੂਰੀ ਸੋਹਣੀ ਹੋ ਗਈ। ਅੱਛਾ ਅੱਛਾ, ਵਿੱਚ ਹੀ ਸਾਰਾ ਕੁਝ ਹੈਗਾ।
ਲੋ ਬਜਟ ਦਾ ਸਿਨੇਮਾ ਕਹਿ ਲਓ ਇਹਨੂੰ ਤੁਸੀਂ।
ਹੂੰ ਤੇ ਆਹ ਦੇਖ ਲਓ ਬਾਈ ਜੀ, ਘਰੇ ਤੁਸੀਂ ਜੇ ਸਿਨੇਮੇ 'ਤੇ ਜਾਓਗੇ ਨਾ ਤੇ ਘੱਟੋ ਘੱਟ ਜੇ ਇੱਕ ਬੰਦਾ ਵੀ ਜਾਂਦਾ ਤਾਂ ਮੰਨ ਕੇ ਚਲੋ ਤੁਸੀਂ ਹਜ਼ਾਰ ਰੁਪਈਆ ਲੱਗਦਾ ਗਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੇ ਤੁਸੀਂ ਮੂਵੀ ਦੇਖਣ ਜਾਣਾ ਤਾਂ ਪੰਦਰਾਂ ਸੌ ਰੁਪਏ ਦੇ ਵਿੱਚ ਘਰੇ ਤੁਸੀਂ ਮੂਵੀ ਦੇਖ ਸਕਦੇ ਹੋ ਤੇ ਸਿਨੇਮਾ ਘਰੇ ਹੀ ਬਣ ਜਾਣਾ। ਤੁਸੀਂ ਘਰੇ ਵਾਈਟ ਪਰਦਾ ਚਾਹੀਦਾ ਜਾਂ ਵਾਈਟ ਦੀਵਾਰ ਚਾਹੀਦੀ ਨਾ ਕੋਈ ਵੀ।
ਵਾਈਟ ਵਾਈਟ ਦੀਵਾਰ ਹੋ ਗਿਆ,
ਹਾਂ, ਤੇ ਬਈ ਇਹ ਮੰਨ ਲਓ ਅਟੈਚ, ਇਹ 'ਚ ਪੈਨ ਡਰਾਈਵ ਲੱਗੂ, ਕੀ ਲੱਗਣਾ ਕੀ ਇਹਦੇ ਵਿੱਚ?
ਪੈਨ ਡਰਾਈਵ, ਆਕਸ, ਯੂ ਐਸ ਬੀ ਕੁਝ ਵੀ ਲਾ ਸਕਦੇ ਹੋ, ਮੈਮਰੀ ਕਾਰਡ, ਬਸ ਕੱਲਾ ਫੋਨ ਨਾਲ ਨਹੀਂ ਅਟੈਚ ਹੁੰਦਾ ਇਹ, ਹੋਰ ਕੁਝ ਵੀ ਤੁਸੀਂ ਲਾ ਸਕਦੇ ਹੋ ਇਹਦੇ ਨਾਲ।
ਹੂੰ ਅੱਛਾ, ਮੰਨ ਲਓ ਪੈਨ ਡਰਾਈਵ ਤੁਹਾਡੀ ਮੂਵੀ ਹੈਗੀ ਇਹ 'ਚ ਅਟੈਚ ਕਰ ਦਿਓ ਹਨਾ।
ਹਾਂਜੀ ਹਾਂਜੀ
ਤੇ ਇਹਨੂੰ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਆਪਾਂ।
ਹਾਂਜੀ ਹਾਂਜੀ
ਤੇ ਚੀਜ਼ ਯਾਰ ਬਹੁਤ ਸੋਹਣੀ, ਪੰਦਰਾਂ ਸੌ ਰੁਪਏ ਦੇ ਵਿੱਚ ਸਿਰਫ।
ਕੁਝ ਵੀ ਨਹੀਂ ਆਉਂਦਾ ਵੀਰੇ ਪੰਦਰਾਂ ਸੌ ਰੁਪਏ ਦੇ ਵਿੱਚ ਤਾਂ।
ਹਾਂ, ਤੇ ਘਰੇ ਤੁਸੀਂ ਇਹਦਾ ਸਿਨੇਮੇ ਵਾਲਾ ਨਜ਼ਾਰਾ ਲੈ ਸਕਦੇ ਹੋ।
ਆਹ ਦੇਖੋ,
ਚੀਜ਼ ਵੀ ਨਿੱਕੀ ਜਿਹੀ ਹੈ ਨਾ ਇਹ।
ਆ ਨਿੱਕੀ ਜਿਹੀ ਆ,
ਹੂੰ ਆ ਦੇਖੋ ਯਾਰ ਬਹੁਤ ਸੋਹਣੀ, ਨਾਲੇ ਹੈ ਵੀ ਛੋਟੀ ਜਿਹੀ ਤੇ ਹੈ ਵੀ ਪਿਆਰੀ ਹੈ ਨਾ। ਦੇਖੋ ਤੁਸੀਂ, ਹਾਂ, ਮੰਨ ਲਓ ਤੁਸੀਂ ਜਾਂਦੇ ਹੋ ਨਾ ਕਿਤੇ ਰਿਸ਼ਤੇਦਾਰੀ 'ਚ ਵੀ ਜਾਂਦੇ ਹੋ ਤਾਂ ਤੁਹਾਡੇ ਉੱਥੇ ਲਿਜਾ ਕੇ ਤੁਸੀਂ ਇਹਨੂੰ ਨਾਲ ਲੈ ਜਾਓ, ਇਹ 'ਚ ਪੈਨ ਡਰਾਈਵ ਲੱਗਣੀ ਆ ਪਿੱਛੇ ਹਨਾ।
ਹਾਂ, ਕੈਰੀ ਕਰਕੇ ਕਿਤੇ ਵੀ ਲਿਜਾ ਸਕਦੇ ਹੋ ਤੁਸੀਂ ਇਹਨੂੰ।
ਆਹ ਦੇਖੋ ਇੱਥੇ ਇਹਦੇ ਵਿੱਚ ਪਏ ਨੇਗੇ ਆਪਣੇ ਮੈਮਰੀ ਕਾਰਡ ਤੁਹਾਡਾ, ਤੇ ਇੱਧਰ ਐਚ ਡੀ ਕੇਬਲ ਲੱਗਣੀ ਹੈ ਤੇ ਇੱਧਰ ਮੈਮਰੀ ਕਾਰਡ ਉਹਦੀ ਪੈਨ ਡਰਾਈਵ ਲੱਗ ਜਾਣੀ ਆ, ਤਾਂ ਇਹਨੂੰ ਤੁਸੀਂ ਆਪਦਾ ਨਜ਼ਾਰੇ ਲੈ ਸਕਦੇ ਹੋ ਪੂਰੇ ਹਨਾ।
ਹਾਂਜੀ
ਇਹ ਪੂਰੀ ਵਧੀਆ ਚੀਜ਼ ਆ।
ਹਾਂਜੀ, ਆਹ ਦੇਖੋ ਪਟਰੋਨਿਕਸ ਦਾ ਪਾਵਰ ਬੈਂਕ, ਜਿਵੇਂ ਘੋੜੇ ਟਰਾਲੇ ਦਾ ਬੈਂਟਰਾ ਹੁੰਦਾ, ਇਹ ਫੋਨ ਦਾ ਬੈਂਟਰਾ ਮੰਨ ਕੇ ਚੱਲੋ ਤੁਸੀਂ।
ਹੂੰ ਅੱਛਾ,
ਡਬਲ ਕੇਬਲਾਂ ਲੱਗੀਆਂ ਹੋਣਗੀਆਂ, ਆਈਫੋਨ ਦੇ ਸੀ ਟਾਈਪ, ਵੀਹ ਹਜ਼ਾਰ ਐਮ ਐਚ ਦਾ ਪਟਰੋਨਿਕਸ ਦਾ ਪਾਵਰ ਬੈਂਕ, ਚਾਰ ਹਜ਼ਾਰ ਐਮ ਆਰ ਪੀ, ਇੱਕ ਸਾਲ ਦੀ ਪਟਰੋਨਿਕਸ ਕੇਅਰ ਦੀ ਗਾਰੰਟੀ, ਹੰਡਰਡ ਪਰਸੈਂਟ ਓਰੀਜਨਲ ਇਹ ਵੀ।
ਹੂੰ
ਇਹ ਆਪਾਂ ਦੇ ਦਾਂਗੇ ਸਿਰਫ ਪੰਦਰਾਂ ਸੌ ਰੁਪਏ ਦਾ।
ਇਹ ਵਾਲਾ ਇਹ ਤਾਂ ਬਈ ਯਾਰ ਬੈਟਰੀ ਮਤਲਬ ਫੋਨ ਜਾਂ ਬਹਿੰਦੇ ਚਾਰਜ ਕਰ ਦਿੰਦਾ ਉਹ ਜਿਹੜੇ ਹਿਸਾਬ ਨਾਲ ਦੱਸੀ ਜਾਂਦਾ ਨਾ।
ਹਾਂਜੀ, ਵੀਹ ਹਜ਼ਾਰ ਐਮ ਐਚ ਦਾ। ਮੈਂ ਕਹਿੰਦਾ ਐ ਮੰਨ ਕੇ ਚੱਲੋ ਵੀ ਫਾਸਟ ਚਾਰਜਰ ਆ, ਪੰਜ ਛੇ ਵਾਰੀ ਤੁਹਾਡਾ ਫੋਨ ਚਾਰਜ ਕਰੂਗਾ, ਲਗਭਗ ਐ ਮੰਨ ਕੇ ਚੱਲੋ ਵੀ ਤੁਹਾਡਾ ਫੋਨ ਅੱਧੇ ਤੋਂ ਪੌਣੇ ਘੰਟੇ ਦੇ ਵਿੱਚ ਫੁੱਲ ਚਾਰਜ ਕਰ ਦੂਗਾ ਕੇਬਲ ਨਾਲ ਹੀ।
ਹੂੰ ਅੱਛਾ, ਤੇ ਕੇਬਲਾਂ ਨਾਲ ਹੀ ਹਨਾ? ਦੇਖ ਲਓ ਤੁਸੀਂ, ਆਹ ਸੀ ਟਾਈਪ ਵੀ ਹੈ ਤੇ ਆਹ ਦੇ ਆਈਫੋਨ ਵਾਲੀ ਕੇਬਲ ਵੀ ਹੈ ਨਾ।
ਹਾਂਜੀ, ਇੱਕ ਇਹਦੇ 'ਚ ਬਿਨਾਂ ਕੇਬਲਾਂ ਤੋਂ ਮਾਡਲ ਆਉਂਦਾਗਾ, ਉਹ ਤੁਹਾਨੂੰ ਬਿਨਾਂ ਕੇਬਲ ਆ ਬਿਨਾਂ ਕੇਬਲਾਂ ਤੋਂ ਮਾਡਲ ਆਉਂਦਾਗਾ। ਇਹਦੇ 'ਚ ਆਹ ਡਿਸਪਲੇ ਹੁੰਦੀ ਹੈ, ਕੇਬਲਾਂ ਨਹੀਂ ਹੁੰਦੀਆਂ, ਚੀਜ਼ ਸੇਮ ਹੀ ਹੁੰਦੀ ਹੈ ਵੀਹ ਹਜ਼ਾਰ ਐਮ ਐਚ।
ਅੱਛਾ
ਤੇ ਇਹ ਪੈਂਤੀ ਸੌ ਐਮ ਆਰ ਪੀ ਹੈ, ਇਹ ਤੁਹਾਨੂੰ ਮਿਲ ਜੂਗਾ ਸਿਰਫ ਸਾਢੇ ਤੇਰਾਂ ਸੌ ਰੁਪਏ ਦਾ।
ਅੱਛਾ, ਸਿਰਫ ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਹੈਗਾ।
ਸਾਢੇ ਹਾਂਜੀ
ਇਹਦੇ ਨਾਲ ਕੇਬਲ ਤੁਹਾਨੂੰ ਐਕਸਟਰਾ ਜਿਹੜੀ ਲੈਣੀ ਪੈਣੀ ਹੈ ਹਨਾ।
ਹਾਂਜੀ।
ਤੇ ਆਹ ਮਾਈਕ ਵੀ ਪਿਆ ਬਈ ਇਧਰ ਹਨਾ।
ਇਹ ਬੋਇਆ ਦੇ ਮਾਈਕ ਹੈਗੇ ਜੀ ਵਾਇਰਲੈਸ।
ਹੂੰ
ਦੇਖੋ ਜਿਵੇਂ ਰੋਡ ਦੇ ਮਾਈਕ ਬਹੁਤ ਮਹਿੰਗੇ ਆਉਂਦੇ ਨੇ ਅੱਜ ਕੱਲ੍ਹ, ਦੇਖੋ ਜਿਵੇਂ ਲੁੱਕ ਰੋਡ ਦੀ ਹੈ।
ਹਾਂ, ਉਹ ਮੈਨੂੰ ਲੱਗਦਾ ਤੀਹ ਹਜ਼ਾਰ ਰੁਪਏ ਦੇ ਘੱਟੋ ਘੱਟ ਆਉਂਦੇ ਹੈਗੇ।
ਹਾਂਜੀ, ਇਹ ਬੋਇਆ ਦੇ ਮਾਈਕ ਨੇ, ਓਰੀਜਨਲ ਬੋਇਆ ਹੈਗੀ।
ਅੱਛਾ।
ਤੇ ਇਹਦੇ ਨਾਲ ਜਿਹੜੀ ਪਿੰਨ ਆਉਂਦੀ ਹੈਗੀ ਉਹ ਤੁਸੀਂ ਕਿਸੇ ਵੀ ਆ ਦੇਖੋ ਇਹਦੇ ਨਾਲ ਪਿੰਨ ਆਉਂਦੀ ਹੈਗੀ ਔਕਸ, ਆਈਫੋਨ ਤੇ ਸੀ ਟਾਈਪ, ਕਿਸੇ ਵੀ ਫੋਨ ਨੂੰ ਤੁਸੀਂ ਕੰਪੈਟੀਬਲ ਕਰ ਸਕਦੇ ਹੋ ਇਹਨੂੰ।
ਹੂੰ ਅੱਛਾ, ਯਾਰ ਆਹ ਦੇਖ ਲਓ ਤੁਸੀਂ ਹਨਾ, ਮੰਨ ਲਓ ਤੁਹਾਡੇ ਕੋਲ ਕੈਮਰਾ, ਕੈਮਰੇ ਦੇ ਵਿੱਚ ਵੀ ਲੱਗ ਜਾਣੀ ਹੈ ਨਾ।
ਹਾਂ
ਜੇ ਫੋਨ ਆ ਤੁਹਾਡੇ ਕੋਲ ਸੀ ਟਾਈਪ ਲੱਗਦਾ ਇੱਧਰ, ਤੇ ਆਹ ਐਪਲ ਵਾਲੀ ਵੀ, ਤਿੰਨ ਚੀਜ਼ਾਂ ਤਿੰਨ ਚੀਜ਼ਾਂ ਅਟੈਚ ਹੋ ਸਕਦੀ, ਜਿਹਦੇ ਮਰਜ਼ੀ ਤੁਸੀਂ ਅਟੈਚ ਕਰ ਸਕਦੇ ਹੋ।
ਬਿਲਕੁਲ ਜੀ, ਕਿਸੇ 'ਚ ਵੀ ਅਟੈਚ ਕਰ ਸਕਦੇ ਹੋ ਤੁਸੀਂ।
ਤੇ ਕੀਮਤ ਕਿੰਨੀ ਕਾ ਬਾਈ ਇਹਦੀ?
ਇਹ ਆਪਾਂ ਸਿਰਫ ਦੇ ਦਾਂਗੇ ਅਠਾਰਾਂ ਸੌ ਰੁਪਏ ਦੇ।
ਇਹ ਬਾਈ ਜੀ ਜੇ ਤੁਸੀਂ ਉਹਦੇ ਲੈਣੇ ਨਾ ਰੋਡ ਦੇ ਤੀਹ ਹਜ਼ਾਰ ਰੁਪਏ ਦੇ ਮੈਕ ਆਉਂਦੇ ਆ, ਤੇ ਬਾਈ ਸਿਰਫ ਅਠਾਰਾਂ ਸੌ ਰੁਪਏ ਦੇ ਵਿੱਚ ਇਹ ਹਾਂ ਉਹੀ ਕਹਿੰਦਾ ਵੀ ਉਹ ਵੀ ਕਾਫੀ ਮਹਿੰਗੇ ਆਉਂਦੇ, ਤੇ ਇਹ ਤੁਹਾਨੂੰ ਵਾਇਰਲੈਸ ਜਿਹੜੇ ਮੈਕ ਮਿਲ ਜਾਣੇ ਤੇ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਹਨਾ।
ਹਾਂਜੀ, ਅਠਾਰਾਂ ਸੌ ਦਾ ਤਾਰ ਵਾਲਾ ਮਾਈਕ ਨਹੀਂ ਆਉਂਦਾ ਜੀ। ਬਿਲਕੁਲ ਬਿਲਕੁਲ।
ਤੇ
ਇੱਕ ਆਪਾਂ ਪਿਛਲੀ ਵੀਡੀਓ ਦੇ ਵਿੱਚ ਡਿਸਪਲੇ ਵਾਲੇ ਉਹ ਦਿਖਾਏ ਸੀ, ਬਡਸ ਦਿਖਾਏ ਸੀ, ਏਅਰਪੋਰਟ ਬਡਸ। ਇਹਨਾਂ ਦਾ ਰੇਟ ਸੀਗਾ ਜਿਹੜਾ ਬਾਰਾਂ ਸੌ ਦੱਸਿਆ ਸੀ ਉਦੋਂ ਆਪਾਂ।
ਹੂੰ
ਹੁਣ ਮਾਰਕੀਟ ਦੇ ਵਿੱਚ ਇਹਨਾਂ ਦਾ ਰੇਟ ਆ ਜਿਹੜਾ ਡੇਢ ਸੌ ਰੁਪਇਆ ਗਿਰ ਗਿਆ ਤੇ ਆਪਾਂ ਡੇਢ ਸੌ ਰੁਪਇਆ ਰੇਟ ਇਹਨਾਂ ਦਾ ਡਾਊਨ ਕਰਤਾ। ਹੁਣ ਇਹਨਾਂ ਦਾ ਰੇਟ ਆ ਜਿਹੜਾ ਇੱਕ ਹਜ਼ਾਰ ਪੰਜਾਹ ਰੁਪਏ ਰਹਿ ਗਿਆ।
ਅੱਛਾ, ਕਿੰਨੇ ਦੇ ਰਹਿ ਗਏ? ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ। ਡਿਸਪਲੇ ਉੱਤੇ ਆ, ਇਹਦੇ ਫੋਨ ਆਉਂਦਾ, ਗਾਣੇ ਸੁਣਨਾ, ਜੋ ਵੀ ਕਰਨਾ ਇਹ ਤੋਂ ਹੀ ਹੋਈ ਜਾਣਾ ਨਾ।
ਹਾਂਜੀ, ਜਿਵੇਂ ਵੀ ਪਿੱਛੇ ਮਾਰਕੀਟ ਦੇ ਵਿੱਚ ਰੇਟ ਡਿੱਗ ਜਾਂਦਾ, ਇਹ ਨਹੀਂ ਵੀ ਆਪਾਂ ਨੂੰ ਇਹਦੇ 'ਚ ਬੈਨੀਫਿਟ ਜ਼ਿਆਦਾ ਹੋਊਗਾ ਤੇ ਆਪਾਂ ਰੇਟ ਉਨਾ ਹੀ ਰੱਖੀਏ, ਆਪਾਂ ਉਵੇਂ ਨਾਲ ਦੀ ਨਾਲ ਰੇਟ ਡਾਊਨ ਕਰ ਦਿੰਦੇ ਆ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ।
ਹੂੰ ਹੂੰ ਅੱਛਾ, ਠੀਕ ਹੈ। ਤੇ ਇਹ ਤੁਹਾਨੂੰ ਦੇਖ ਲਓ, ਇਹ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਮਿਲ ਜਾਣਾ। ਅੱਛਾ, ਇਹ ਉਹੀ ਹੈ ਜਿਹਦੇ ਵਿੱਚ ਤੁਸੀਂ ਇਹਦੇ ਤੋਂ ਕਰ ਸਕਦੇ ਹੋ ਸਾਰਾ ਕੁਛ ਹੈ ਨਾ, ਸਾਰਾ ਫੋਨ ਇਹਦੇ ਤੋਂ ਕੰਟਰੋਲ ਹੋਏ ਨਾ, ਤੁਹਾਨੂੰ ਫੋਨ ਕੱਢਣ ਦੀ ਲੋੜ ਨਹੀਂ ਪੈਣੀ ਬਾਹਰ।
ਸਾਰਾ ਫੋਨ ਕੰਟਰੋਲ ਹੋ ਜਾਂਦਾ ਜੀ। ਹੁਣ ਇੱਕ ਆਹ ਚੀਜ਼ ਦੇਖੋ,
ਯਾਰ ਉਹ ਤਾਂ ਬਹੁਤ ਵਧੀਆ ਚੀਜ਼ ਹੈ ਨਾ ਯਾਰ।
ਹਾਂਜੀ ਜੀ,
ਆ ਇਹਦੇ ਨਾਲ ਮੈਨੂੰ ਐਂ ਲੱਗਦਾ ਵੀ ਮੂੰਹ ਤੇ ਨਾ ਤਾਂ ਰੁਮਾਲ ਬੰਨਣ ਦੀ ਲੋੜ ਹੈ ਨਾ, ਨਾ ਕੋਈ ਪਰਨਾ, ਸਾਰਾ ਮੱਥੇ ਤੋਂ ਲੈ ਕੇ ਤੁਹਾਡਾ ਫੇਸ ਸਾਰਾ ਕਵਰ ਹੋ ਗਿਆ ਨਾ।
ਕੁਛ ਵੀ
ਤੇ ਨਾ
ਕੋਈ ਮੱਛਰ ਨਹੀਂ, ਕੋਈ ਮੱਖੀ ਨਹੀਂ, ਕੋਈ ਧੁੱਪ ਨਹੀਂ, ਕੋਈ ਛਾਂ ਨਹੀਂ, ਕੋਈ ਮੀਂਹ ਕਣੀ ਨਹੀਂ।
ਹੂੰ ਅੱਛਾ, ਰਾਤ ਨੂੰ ਵੀ ਕੰਮ ਕਰੂ ਇਹ?
ਦੇਖੋ ਕਿੰਨਾ ਕਲੀਨ ਦੀ ਇਹਨਾਂ ਦੇ ਵਿੱਚ। ਬਾਈਕ ਮਾਸਕ ਆ ਰਾਤ ਨੂੰ ਵੀ। ਹਾਂਜੀ, ਪੂਰਾ ਪ੍ਰੋਪਰ ਦਿਖ ਰਿਹਾ ਇਸ ਟਾਈਮ ਮੈਨੂੰ। ਦੇਖੋ
ਅੱਛਾ, ਤੇ ਇਹ ਚੀਜ਼ ਹੀ ਬੜਾ ਵਧੀਆ ਯਾਰ ਹਨਾ।
ਬਹੁਤ ਸੋਹਣੀ ਚੀਜ਼ ਹੈ ਜੀ।
ਇਹ ਯਾਰ ਬਹੁਤ ਸੋਹਣੀ ਚੀਜ਼ ਆ। ਦੇਖੋ ਯਾਰ, ਸੌਫਟ ਵੀ ਹੈ ਹਨਾ ਇਹ ਪੂਰਾ, ਜੇ ਤੁਹਾਡੇ ਮੱਥੇ ਤੇ ਅੱਖਾਂ ਤੇ ਪੂਰਾ ਜਿਹੜਾ ਇਹ ਸੌਫਟ ਕਰਨਾ, ਇੱਥੇ ਫੋਮ ਵਗੈਰਾ ਲੱਗੀ ਵੀ ਹੈ ਤੇ ਅੱਗੇ ਵੀ ਇਹ ਕਵਰ ਹੋਏ ਨੇ।
ਹਾਂਜੀ ਹਾਂਜੀ
ਖੁੱਲਦਾ ਵੀ ਹੈ ਬਾਈ ਜਗ੍ਹਾ ਪਿਆ ਮੂੰਹ ਇਹ?
ਹਾਂਜੀ, ਆ ਥੱਲੋਂ ਖੋਲ੍ਹਿਆ ਜਾਂਦਾ, ਜੇ ਕਿਸੇ ਨੇ ਇਕੱਲੀ ਐਨਕ ਲਗਾਉਣੀ ਹੈ ਇਕੱਲੀ ਐਨਕ ਵੀ ਲਗਾ ਸਕਦਾ।
ਹੂੰ ਅੱਛਾ, ਤੇ ਕਿੰਨੇ ਕੁ ਦਾ ਇਹ ਸਿਸਟਮ ਜਿਹੜਾ?
ਇਹ ਮਾਰਕੀਟ ਰੇਟ ਤਿੰਨ ਸੌ ਚਾਰ ਸੌ, ਆਪਣੇ ਕੋਲੇ ਦੋ ਸੌ ਰੁਪਈਆ, ਸਿਰਫ ਦੋ ਸੌ ਰੁਪਏ।
ਸਿਰਫ ਦੋ ਸੌ ਰੁਪਏ ਦਾ। ਯਾਰ ਦੋ ਸੌ ਰੁਪਏ ਦੇ ਤੁਸੀਂ ਐਨਕ ਵੀ ਲੈਂਦੇ ਹੋ ਨਾ, ਉਹ ਵੀ ਮਤਲਬ ਤਿੰਨ ਚਾਰ ਸੌ ਪੰਜ ਸੌ ਰੁਪਏ ਦੀ ਆਉਂਦੀ ਤੇ ਇਕੱਲੀ ਐਨਕ ਦੇ ਵਿੱਚ ਮਤਲਬ ਫਿਰ ਵੀ ਮੱਛਰ ਮੁੱਛਰ ਪਈ ਜਾਂਦਾ ਮਿੱਟੀ ਹਨਾ।
ਹਾਂਜੀ, ਇਹਦੇ ਨਾਲ ਪੂਰਾ ਫੇਸ ਕਵਰ ਹੋ ਜਾਂਦਾ।
ਤੇ ਬਈ ਇਹ ਆਹ ਲਾ ਲਿਆ ਤੇ ਮੈਨੂੰ ਲੱਗਦਾ ਸਾਰਾ ਫੇਸ ਹੀ ਕਵਰ ਹੋ ਜਾਂਦਾ, ਨਾਲੇ ਅੱਖਾਂ ਪੂਰੀ ਸੇਫਟੀ ਇਹਦੇ ਨਾਲ ਹਨਾ।
ਹਾਂਜੀ,
ਤੇ ਪੂਰੀ ਵਧੀਆ ਚੀਜ਼ ਆ ਬਈ, ਜਿਨ੍ਹਾਂ ਨੇ ਲੈ ਕੇ ਆਉਣਾ ਨਾ ਸਫ਼ਰ ਕਰਦੇ ਮੋਟਰਸਾਈਕਲ ਤੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਆਹ ਦੇਖੋ, ਆਹ ਆ ਗਏ ਬੋਟ ਦੇ ਓਰੀਜਨਲ ਏਅਰਪੋਰਟ ਆ ਗਏ।
ਹੂੰ
ਘੱਟੋ ਘੱਟ ਆਪਣੇ ਕੋਲੇ ਅੱਠ ਨੌ ਮਾਡਲ ਬੋਟ ਦੇ ਏਅਰਪੋਰਟ ਪਏ ਨੇਗੇ,
ਅੱਛਾ। ਹੂੰ
ਬੋਟ ਦੇ ਏਅਰਪੋਰਟ ਨੇਗੇ। ਦੇਖੋ ਹੰਡਰਡ ਪਰਸੈਂਟ ਓਰੀਜਨਲ, ਛੇ ਮਹੀਨੇ ਬੋਟ ਕੇਅਰ ਦੀ ਗਾਰੰਟੀ, ਕਾਪੀ ਸਾਬਤ ਕਰਦੇ ਮੂੰਹ ਮੰਗਿਆ ਇਨਾਮ।
ਹੂੰ ਅੱਛਾ। ਹੂੰ ਅੱਛਾ।
ਤੇ ਮਾਡਲ ਦੇਖ ਲਓ ਕਿੰਨੇ ਪਏ ਨੇਗੇ, ਸਾਰਿਆਂ ਦੇ ਸਾਰਿਆਂ ਦੀ ਐਮ ਆਰ ਪੀ ਪਿੱਛੇ ਅੱਸੀ ਸੱਤਰ ਅੱਸੀ ਪਰਸੈਂਟ ਡਿਸਕਾਊਂਟ।
ਹੂੰ ਕਿੰਨੇ ਕੁ ਦੇ? ਹੂੰ ਅੱਛਾ।
ਮੰਨ ਲਓ ਵੀ ਜਿਵੇਂ ਇੱਕ ਆਉਂਦਾ ਅਲਫਾ ਮਾਡਲ, ਅੱਜ ਦੇ ਟਾਈਮ ਦਾ ਪੂਰਾ ਟ੍ਰੈਂਡਿੰਗ ਮਾਡਲ ਆ ਬੋਟ ਦਾ, ਇਹਦੀ ਐਮ ਆਰ ਪੀ ਹੈਗੀ ਪੈਂਤੀ ਸੌ ਰੁਪਈਆ, ਆਪਣੇ ਕੋਲੋਂ ਇਹ ਤੁਹਾਨੂੰ ਸਿਰਫ ਮਿਲਣਗੇ ਸੱਤ ਸੌ ਵੀਹ ਰੁਪਈਏ ਦੇ।
ਹੂੰ ਹੂੰ ਇੰਨੇ ਸਸਤੇ
ਬਿਲਕੁਲ ਹੀ ਇੰਨੇ ਸਸਤੇ, ਜਿਹੜਾ ਮਰਜ਼ੀ ਮਾਡਲ ਲੈ ਲਿਓ, ਐਮ ਆਰ ਪੀ ਤੇ ਸੱਤਰ ਅੱਸੀ ਨੱਬੇ ਪਰਸੈਂਟ ਤੱਕ ਡਿਸਕਾਊਂਟ ਚਲਿਆ ਜਾਂਦਾ।
ਯਾਰ, ਇਹ ਤਾਂ ਬੜਾ ਫਰਕ ਆ ਨਾ ਇਹਨਾਂ ਦਾ ਤਾਂ ਬਈ। ਦੇਖ ਲਓ ਯਾਰ ਹਨਾ, ਆਹ ਸ- ਕਿ- ਕਿੱਧਰ ਰੱਖਤਾ? ਆਹੀ ਸੀਗਾ, ਆਹ ਸੀਗਾ ਹਨਾ, ਸਿਰਫ ਸਾਢੇ ਸੱਤ ਸੌ ਦਾ।
ਆ ਸੀਗਾ ਜੀ। ਹਾਂਜੀ ਹਾਂਜੀ,
ਤੇ ਆਹ ਸਿਰਫ ਸਾਢੇ ਸੱਤ ਸੌ ਦਾ ਤੁਹਾਨੂੰ ਪੈਣਾ ਬੋਟ ਕੰਪਨੀ ਦਾ। ਤੇ ਇਹਦੇ ਇਲਾਵਾ ਤੁਸੀਂ ਦੇਖੋ ਕਈ ਤਰ੍ਹਾਂ ਦੇ ਜਿਹੜੇ ਇੱਥੇ ਪਏ ਹੈਗੇ, ਜਿਹੜਾ ਮਰਜ਼ੀ ਇੱਥੋਂ ਲਿਜਾ ਸਕਦੇ ਹੋ। ਜਿੰਨੀ ਐਮ ਆਰ ਪੀ ਲਿਖੀ ਹੈ, ਕਿੰਨਾ ਅੱਸੀ ਪਰਸੈਂਟ ਲੈਸ ਹੈ?
ਅੱਸੀ ਨੱਬੇ ਪਰਸੈਂਟ ਤੱਕ ਸਾਰਿਆਂ ਤੇ ਡਿਸਕਾਊਂਟ ਜਾਊਗਾ ਜੀ, ਸਾਰੇ ਹੰਡਰਡ ਪਰਸੈਂਟ ਓਰੀਜਨਲ, ਛੇ ਮਹੀਨੇ ਬੋਟ ਕੇਅਰ ਦੀ ਗਾਰੰਟੀ।
ਅੱਸੀ। ਅੱਛਾ ਅੱਛਾ, ਇਹਦੀ ਛੇ ਮਹੀਨੇ ਦੀ ਗਾਰੰਟੀ ਵੀ ਤੁਹਾਨੂੰ ਇਹਦੀ ਮਿਲਣੀ ਹੈ ਉੱਥੋਂ ਜਾ ਕੇ, ਤੁਸੀਂ ਕੇਅਰ 'ਚ ਜਾ ਕੇ ਕੁਝ ਵੀ ਕਰਨਾ।
ਹਾਂਜੀ, ਹੁਣ ਆਹ ਨੈਕ ਬੈਂਡ ਦੇਖੋ, ਬੋਟ ਦੇ ਵਾਟਰਪ੍ਰੂਫ ਨੈਕ ਬੈਂਡ ਆਉਂਦੇ ਨੇ।
ਅੱਛਾ।
ਐਮ ਆਰ ਪੀ ਚੈੱਕ ਕਰ ਲਓ ਬੋਟ ਦੇ ਉੱਪਰ ਇੱਕੀ ਸੌ ਰੁਪਈਆ, ਇੱਕ ਸਾਲ ਬੋਟ ਕੇਅਰ ਦੀ ਗਾਰੰਟੀ।
ਹੂੰ ਹਾਂ।
ਨੈਕ ਬੈਂਡ ਨੇਗੇ, ਵਾਟਰਪ੍ਰੂਫ ਨੇ, ਤੇ ਇਹਨਾਂ ਤੇ ਸਾਰੀ ਜਿਹੜੀ ਨੈਕ ਦੀ ਸਟਿਚਿੰਗ ਹੈਗੀ ਲੈਦਰ ਦੀ ਹੋਈ ਵੀ ਹੈਗੀ।
ਹੂੰ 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 ਅੱਛਾ।
ਤੇ ਐਮ ਆਰ ਪੀ ਤੁਸੀਂ ਚੈੱਕ ਕਰ ਲਓ ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਐਮ ਆਰ ਪੀ ਆ, ਇੱਕੀ ਸੌ ਰੁਪਈਆ ਬੋਟ ਦੇ ਆ।
ਇਹਦੀ ਹੂੰ ਹੂੰ
ਆ ਦੇਖੋ ਲੈਦਰ ਦੀ ਸਟਿਚਿੰਗ ਹੋਈ ਵੀ ਆ ਸਾਰੀ ਨੈਕ ਤੇ, ਬਹੁਤ ਸੋਹਣਾ ਮਾਡਲ ਹੈ, ਵਾਟਰਪ੍ਰੂਫ ਆ ਦੇਖੋ,
ਹਾਂ, ਸੋਹਣੇ ਬਹੁਤ ਆ ਨਾ ਇਹ ਤਾਂ। ਹਾਂ, ਦੇਖੋ ਯਾਰ, ਬਹੁਤ ਸੋਹਣਾ ਜਿਹੜਾ ਦੇਖੋ ਕਿ ਕਿ ਆਪਣੇ ਕੋਲ ਕਿੰਨੀ ਕੀਮਤ ਹੈ ਇਹਦੀ ਫਿਰ?
ਸਿਰਫ ਬਾਰਾਂ ਸੌ ਰੁਪਏ ਦੇ,
ਪੰਜ ਹਜ਼ਾਰ ਤੋਂ ਸਿੱਧਾ ਬਾਰਾਂ ਸੌ ਰੁਪਏ ਦੇ ਵਿੱਚ ਯਾਰ, ਬਾਹਲਾ ਹੀ ਫਰਕ ਆ ਬਈ ਯਾਰ ਹਨਾ।
ਸਿੱਧਾ ਬਾਰਾਂ ਸੌ ਰੁਪਈਆ। ਬੋਟ ਤੇ ਵੀ ਇੱਕੀ ਸੌ ਰੁਪਏ ਦੇ ਆ ਦੇਖੋ, ਬੋਟ ਤੇ ਸੇਲ ਚੱਲ ਰਹੀ ਆ, ਪੰਜ ਸੇਲ ਰਹਿ ਗਈ, ਚਾਰ ਯੂਨਿਟਾਂ ਰਹਿ ਗਈਆਂ ਸਿਰਫ ਇਹਦੀਆਂ, ਚਾਰ ਪੀਸ ਰਹਿ ਗਏ ਬੋਟ ਦੇ, ਸੇਲ ਚੱਲ ਰਹੀ ਹੈ ਇੱਕੀ ਸੌ ਰੁਪਈਏ ਦੇ ਵਿੱਚ, ਪੰਜ ਹਜ਼ਾਰ ਰੁਪਈਆ ਐਮ ਆਰ ਪੀ, ਆਪਣੇ ਕੋਲੇ ਸਿਰਫ ਬਾਰਾਂ ਸੌ ਰੁਪਏ ਦੇ,
ਹੂੰ ਅੱਛਾ। ਅੱਛਾ। ਤੇ ਬਾਈ ਤੁਸੀਂ ਇੱਥੇ ਆ ਕੇ ਤੁਸੀਂ ਚੈੱਕ ਕਰਕੇ ਹਨਾ ਤੇ ਆਦਾ ਪੂਰਾ ਤਸੱਲੀ ਨਾਲ ਇੱਥੋਂ ਲਿਜਾ ਸਕਦੇ ਹੋ। ਤੇ ਬਾਈ ਕੋਲ ਸਿਰਫ ਬਾਰਾਂ ਸੌ ਦਾ, ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲਣਾ ਗਾ।
ਸਿਰਫ ਬਾਰਾਂ ਦਾ। ਆਹ ਨੋਇ ਆਹ ਨੋਇਸ ਦੇ ਹੈਗੇ, ਇਹਨਾਂ ਦੀ ਐਮ ਆਰ ਪੀ ਹੈਗੀ ਚਾਰ ਹਜ਼ਾਰ ਰੁਪਈਆ, ਹੰਡਰਡ ਪਰਸੈਂਟ ਇਹ ਵੀ ਓਰੀਜਨਲ।
ਹੂੰ ਹਾਂ। ਅੱਛਾ।
ਨੋਇਸ ਤੇ ਹੈਗੇ ਇਹ ਅਠਾਰਾਂ ਸੌ ਸਤਾਰਾਂ ਸੌ ਰੁਪਈਆ, ਆਪਣੇ ਕੋਲੇ ਸਿਰਫ ਗਿਆਰਾਂ ਸੌ ਰੁਪਏ ਦੇ।
ਹੂੰ ਅੱਛਾ ਬਈ, ਕਾਰਨ ਕੀ ਹੈ ਇੰਨੇ ਸਸਤੇ ਦਾ ਯਾਰ? ਬੜਾ ਹੀ ਸਸਤਾ ਸਮਾਨ ਸਾਰੇ ਚੀਜ਼ਾਂ ਨਾਲ ਜਿੰਨਾ ਵੀ ਆਪਾਂ ਦੇਖ ਰਹੇ ਹਾਂ ਨਾ।
ਵੀਰੇ ਮੰਨ ਲਓ ਵੀ ਇੱਕ ਦੁਕਾਨ ਤੇ ਆਪਾਂ ਵੀਹ ਲੱਖ ਪੱਚੀ ਲੱਖ ਲਾ ਕੇ ਬੈਠੇ ਆ, ਤਾਂ ਉਹਨਾਂ ਨੇ ਮਾਰਜਨ ਉਸ ਹਿਸਾਬ ਤੇ ਰਿਕਵਰ ਕਰਨਾ ਹੁੰਦਾ, ਤੇ ਆਪਣੀ ਛੋਟੀ ਜਿਹੀ ਦੁਕਾਨ ਆ ਤੇ ਉਸ ਹਿਸਾਬ ਤੇ ਆਪਾਂ ਮਾਰਜਨ ਕਵਰ ਕਰਦੇ ਆ ਤੇ ਕੁਆਂਟੀਟੀ ਦੇ ਵਿੱਚ ਸਮਾਨ ਲੈਂਦੇ ਆ ਆਪਾਂ।
ਹੂੰ ਹੂੰ ਅੱਛਾ ਅੱਛਾ। ਤੇ ਯਾਰ ਆਹ, ਹੂੰ
ਹੁਣ ਮੰਨ ਲਓ ਵੀ ਅਗਲੇ ਨੇ ਪੰਦਰਾਂ ਵੀਹ ਲੱਖ ਦਾ ਖਰਚਾ ਵੀ ਕੱਢਣਾ ਹੁੰਦਾ, ਇੱਥੇ ਸਾਨੂੰ ਕੋਈ ਆਪਦੀ ਕੋਈ ਖਰਚਾ ਨਹੀਂ, ਸਾਡੀ ਆਪਦੀ ਦੁਕਾਨ, ਆਪਦਾ ਬਿਜਲੀ ਦਾ ਬਿੱਲ, ਸਾਰਾ ਕੁਝ ਸਾਡਾ ਆਪਦਾ, ਕੋਈ ਕਿਰਾਇਆ ਨਹੀਂ ਦੇਣਾ ਕਿਸੇ ਨੂੰ, ਕੋਈ ਲੇਬਰ ਨਹੀਂ ਰੱਖੀ ਵੀ ਸਾਡੀ।
ਹੂੰ ਸਹੀ ਹੈ, ਸਹੀ ਹੈ ਬਾਈ। ਹੂੰ ਤੇ ਬਾਈ ਜੀ ਜਿਹੜੀ ਵੀ ਚੀਜ਼ ਲੈ ਕੇ ਨੇ ਤੁਹਾਨੂੰ ਬਹੁਤ ਸਸਤੀ ਮਿਲਣੀ ਹੈ ਇੱਥੋਂ।
ਹੁਣ ਆਹ ਦੇਖੋ, ਆਹ ਨਵਾਂ ਸਟਾਕ ਹੋਇਆ ਕੱਲ੍ਹ ਹੀ ਸਾਡੇ ਕੋਲੇ, ਇਹਦੀ ਹਜੇ ਅਸੀਂ ਐਮ ਆਰ ਪੀ ਚੈੱਕ ਨਹੀਂ ਕਰੀ, ਚਾਰ ਹਜ਼ਾਰ ਰੁਪਏ ਐਮ ਆਰ ਪੀ ਹੈ ਇਹਦੀ, ਐਮ ਆਰ ਪੀ ਚੈੱਕ ਕਰਵਾ ਲਈ।
ਹੂੰ ਅੱਛਾ। ਹੂੰ ਹੂੰ
ਇਹ ਮਾਡਲ ਹੈਗਾ ਰੌਕਰਸ ਤਿੰਨ ਸੌ ਪੈਂਤੀ, ਬੋਟ ਦਾ ਹੰਡਰਡ ਪਰਸੈਂਟ ਓਰੀਜਨਲ, ਇੱਕ ਸਾਲ ਦੀ ਕੇਅਰ ਦੀ ਗਾਰੰਟੀ।
ਹੂੰ ਹੂੰ ਅੱਛਾ,
ਇਹ ਬੋਟ ਤੇ ਹੈਗਾ ਸਤਾਰਾਂ ਸੌ ਰੁਪਏ ਦੇ, ਆਪਣੇ ਕੋਲੇ ਸਿਰਫ ਨੌ ਸੌ ਰੁਪਏ ਦੇ।
ਸਿਰਫ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵੀ ਮਿਲ ਜਾਣੇ ਹੈਗੇ। ਤੇ ਇਹਨਾਂ ਸਾਊਂਡ ਸਾਊਂਡ ਪੂਰਾ ਵਧੀਆ ਬਈ ਇਹਨਾਂ ਦਾ ਵੀ।
ਬਹੁਤ ਸੋਹਣੀ ਕੁਆਲਿਟੀ, ਓਰੀਜਨਲ ਬੋਟ ਦੇ ਨੇ ਜੀ।
ਹੂੰ ਤੇ ਓਰੀਜਨਲ ਬੋਟ ਦੇ ਨੇ ਵੀ, ਤੇ ਸਾਊਂਡ ਕੁਆਲਿਟੀ ਜਿਹੜੀ ਬੋਟ ਦੇ ਤੁਹਾਨੂੰ ਪਤਾ ਹੀ ਹੈ, ਜਿਹੜੇ ਯੂਜ਼ ਕਰਦੇ ਸਿਰੇ ਹੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ, ਇਹ ਐ ਮੰਨ ਕੇ ਚੱਲੋ ਮਿੰਨੀ ਵੈਕਿਊਮ ਕਲੀਨਰ ਆ ਜਾਂਦਾ, ਜਿਵੇਂ ਕਾਰਾਂ ਦੇ ਵਿੱਚ ਮਿੱਟੀ ਮੁੱਟੀ ਹੁੰਦੀ ਹੈਗੀ ਤੇ ਮੰਨ ਲਓ ਜਾਂ ਆਪਣੇ ਤੋਂ ਕੱਪੜਾ ਕੁੱਪੜਾ ਨਹੀਂ ਵੱਜਦਾ, ਤਾਂ ਇਹ ਬਹੁਤ ਹੀ ਪਿਆਰਾ ਜਿਹਾ ਛੋਟਾ ਜਿਹਾ ਵੈਕਿਊਮ ਕਲੀਨਰ ਹੈਗਾ।
ਤੇ ਆਹ ਆਹ ਕੀ ਸਿਸਟਮ ਆ ਬਈ ਇਹ? ਹੂੰ ਹੂੰ ਅੱਛਾ,
ਤੇ ਕਾਰ ਦੇ ਵਿੱਚ ਮੰਨ ਲਓ ਵੀ ਬਹੁਤ, ਹਾਂ ਆਹ ਦੇਖੋ ਸਪੀਡ ਦੇਖੋ,
ਸੀਟਾਂ ਸੂਟਾਂ ਦੇ ਕੋਈ ਡਿੱਗ ਪੈਂਦਾ ਜਾਂ ਹੋਰ। ਹੂੰ ਹਾਂ ਯਾਰ, ਬਹੁਤ ਵਧੀਆ ਚੀਜ਼ ਹੈ ਨਾ।
ਫਿਲਟਰ ਇਹਦੇ ਵਿੱਚ ਲੱਗ ਜਾਂਦਾਗਾ।
ਹੂੰ ਤੇ ਆ ਦੇਖੋ ਯਾਰ, ਨਿੱਕਾ ਜਿਹਾ ਦੇਖੋ ਤੁਸੀਂ ਕਲੀਨਰ ਹੈ। ਕਈ ਵਾਰ ਨਾ ਸੀਟਾਂ ਸੂਟਾਂ ਦੇ ਵਿੱਚ ਤਾਂ ਜਦੋਂ ਬਹਿੰਦੇ ਬੱਚੇ ਛੋਟੇ ਹੁੰਦੇ, ਕੋਈ ਨਾ ਕੋਈ ਸਿੱਟਦਾ, ਕੋਈ ਭੁਜੀਆ ਸਿੱਟਦਾ ਜਾਂ ਕੋਈ ਕੋਈ ਵੀ ਚੀਜ਼ ਸਿੱਟਦੀ ਹੈ ਨਾ, ਤਾਂ ਤੁਸੀਂ ਇਹਨੂੰ ਔਨ ਕਰਨਾ ਤੇ ਐਂ ਫੇਰਦਾ ਜਾਣਾ ਤੇ ਬਹੁਤ ਵਧੀਆ ਚੀਜ਼ ਹੈ।
ਹਾਂ
ਜਾਂ ਅੱਗੇ ਕੋਈ ਡੈਸ਼ਬੋਰਡ ਦੇ ਵਿੱਚ ਜਾਂ ਕਿਤੇ ਵੀ ਚੀਜ਼ ਡਿੱਗਦੀ ਆ ਜਾਂ ਘਰੇ ਕੋਈ ਮਾੜਾ ਮੋਟਾ ਖੱਲ ਖੁੰਝੇ 'ਚ ਫੇਰਨਾ ਨਾ, ਵਧੀਆ ਵਧੀਆ ਚੀਜ਼ ਹੈ ਇਹ।
ਹਾਂ, ਘਰੇ ਵੀ ਕਰ ਸਕਦੇ। ਹੁਣ ਅਸੀਂ ਸਿੱਧੀ ਜਿਹੀ ਗੱਲ ਕਹਿ ਦਈਏ, ਅਸੀਂ ਟੇਬਲ ਇਹਦੇ ਨਾਲ ਹੀ ਸਾਫ਼ ਕਰੀਦਾ, ਅਸੀਂ ਕੱਪੜਾ ਹੀ ਨਹੀਂ ਮਾਰਿਆ ਉਹਦੇ ਰੱਜ ਦੇ ਅਸੀਂ ਸਾਡੇ ਕੋਲ।
ਕਿੰਨੀ ਕੀਮਤ ਹੈ ਇਹਦੀ? ਹੂੰ ਅੱਛਾ, ਹੂੰ ਕਿ ਕਿ- ਕਿੰਨੇ ਹੈ, ਕਿੰਨੇ ਕੁ ਦਾ ਬਈ ਇਹ?
ਇਹ ਸਿਰਫ ਢਾਈ ਸੌ ਰੁਪਏ ਦਾ ਜੀ।
ਆਹਾ।
ਹਾਂਜੀ, ਇਹਦੇ ਨਾਲ ਅਸੈਸਰੀ ਅਸੈਸਰੀ ਆਉਂਦੀ ਆ, ਬਰੋਸ਼ ਆਉਂਦਾਗਾ, ਆ ਪਾਈਪ ਲੱਗ ਜਾਂਦੀ ਆ ਮੂਰੇ, ਮੰਨ ਲਓ ਵੀ ਬਰੀਕ ਜਗ੍ਹਾ ਤੇ ਜਾਣਾ ਕਿਤੇ।
ਯਾਰ, ਬੜਾ ਸਸਤਾ ਨਾਲੇ ਹੈ ਵੀ ਬੜੀ ਵਧੀਆ ਚੀਜ਼ ਹੈ ਨਾ। ਹੂੰ ਹੂੰ ਅੱਛਾ। ਹੂੰ ਹੂੰ
ਆ ਮਗਰ ਇਹਦੇ ਬਲੋਰ ਵਾਲਾ ਸਿਸਟਮ ਲੱਗ ਜਾਂਦਾ, ਜਿਵੇਂ ਕਿਤੇ ਵੀ ਆਪਾਂ ਮੰਨ ਲਓ ਖਿੱਚਣਾ ਨਹੀਂ ਤਾਂ ਇਹਦੇ ਨਾਲ ਐ ਉਡਾਉਣਾਗਾ, ਪਿੱਛੋਂ ਦੀ ਇਹ ਹਵਾ ਮਾਰਦਾਗਾ ਬਲੋਰ।
ਹਾਂ। ਅੱਛਾ ਅੱਛਾ, ਬੈਕ ਕਰਕੇ ਮਾਰਦਾ।
ਹਾਂਜੀ, ਬੈਕ ਕਰਕੇ ਮਾਰਦਾਗਾ ਜੀ।
ਠੀਕ ਹੈ।
ਸਾਰੀ ਅਸੈਸਰੀ ਆਉਂਦੀ ਹੈ ਸਿਰਫ ਹਾਂ ਢਾਈ ਸੌ ਰੁਪਏ।
ਢਾਈ ਸੌ ਦਾ? ਸਿਰਫ ਢਾਈ ਸੌ ਦਾ ਯਾਰ, ਨਿੱਕੀ ਚੀਜ਼ ਤੁਸੀਂ ਦੇਖੋ ਬਾਹਲੇ ਕੰਮ ਕਰਦੀ ਹੈ ਤੇ ਬਹੁਤ ਜਿਹੜਾ ਸਸਤਾ ਸਮਾਨ ਹੈ ਇਹ। ਤੇ ਬਈ ਹੁਣ ਆਪਣੀ ਲੋਕੇਸ਼ਨ ਕੀ ਹੈ ਜੇ ਤੁਹਾਡੇ ਤੋਂ ਸਮਾਨ ਲੈ ਕੇ ਜਾਣਾ ਤਾਂ?
ਆਪਣੀ ਲੋਕੇਸ਼ਨ ਗੁਰਦੁਆਰਾ ਅੜੀਸਰ ਸਾਹਿਬ ਰੋਡ, ਲੁੱਦੜਪੱਤੀ ਚੌਂਕ ਨੇੜੇ ਨਵਾਂ ਡਾਕਖਾਨਾ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਜੀ।
ਹੂੰ ਅੱਛਾ, ਤੇ ਆਪਣਾ ਟਾਈਮਿੰਗ ਕੀ ਰਹਿੰਦੀ ਦੁਕਾਨ ਦੀ, ਕਿੰਨੇ ਤੋਂ ਕਿੰਨੇ?
ਟਾਈਮਿੰਗ ਸਵੇਰ ਅੱਠ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਅਸੀਂ ਹਰ ਟਾਈਮ ਹੁਣ ਦੁਕਾਨ ਤੇ ਹੁੰਦੇ ਜੀ।
ਅੱਛਾ, ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਾਂਗੇ ਤੇ ਕੋਰੀਅਰ ਦੀ ਸਹੂਲਤ ਹੈਗੀ ਆਪਣੇ, ਜੇ ਮੰਨ ਲਓ ਦੂਰ ਨੇੜੇ ਬੈਠੇ ਆ?
ਕੋਰੀਅਰ ਦੀ ਸੁਵਿਧਾ ਵੀ ਹੈਗੀ ਹੈ ਜੀ ਤੇ ਕੈਸ਼ ਔਨ ਡਿਲੀਵਰੀ ਵੀ ਤੁਹਾਨੂੰ ਸਾਰੀ ਫੈਸਿਲਿਟੀ ਮਿਲ ਜੂਗੀ। ਕੈਸ਼ ਔਨ ਡਿਲੀਵਰੀ the charge ਆ ਜਿਹੜਾ ਸੌ ਰੁਪਏ ਹੈ, ਉਹ ਐਡਵਾਂਸ ਕਰਨਾ ਪਊਗਾ ਤੁਹਾਨੂੰ।
ਹੂੰ ਅੱਛਾ।
ਬਾਕੀ ਪੇਮੈਂਟ ਆ ਜਿਹੜੀ ਉਹ ਡਿਲੀਵਰੀ ਬੋਏ ਫੜ ਲੇਗਾ ਤੁਹਾਡੇ ਤੋਂ।
ਅੱਛਾ।
ਹਾਂਜੀ, ਜੇ ਪਹਿਲਾਂ ਪ੍ਰੀਪੇਡ ਪੇਮੈਂਟ ਕਰਕੇ ਮੰਗਵਾਉਣੀ ਹੈ ਤਾਂ ਉਹਦਾ ਪੰਜਾਹ ਰੁਪਏ ਚਾਰਜਸ ਆ।
ਹੂੰ ਅੱਛਾ, ਤਾਂ ਬਾਈ ਜੀ ਜਿਨ੍ਹਾਂ ਨੂੰ ਵੀ ਸਮਾਨ ਚਾਹੀਦਾ ਨਾ, ਬਾਈ ਉਹਨਾਂ ਦਾ ਨੰਬਰ ਆਪਾਂ ਨੀਚੇ ਲਿਖ ਦਾਂਗੇ।
ਹਾਂਜੀ।
ਜੇ ਕੋਰੀਅਰ ਚਾਹੀਦਾ ਤਾਂ ਕੋਰੀਅਰ ਤੁਹਾਨੂੰ ਉੱਥੇ ਪਹੁੰਚਦਾ ਕਰ ਦੇਣਗੇ। ਜੇ ਇੱਥੇ ਆ ਕੇ ਲੈਣ ਲੈ ਕੇ ਜਾਣਾ ਤਾਂ ਹੰਡਿਆਏ ਪਿੰਡ ਦੇ ਵਿੱਚ ਆਪਾਂ ਖੜ੍ਹੇ ਹਾਂ, ਗੁਰਦੁਆਰਾ ਅੜੀਸਰ ਸਾਹਿਬ ਦਾ ਰੋਡ ਆ ਜਿਹੜਾ ਇਹ, ਇੱਥੇ ਆ ਕੇ ਤੁਸੀਂ ਵਿਜ਼ਿਟ ਕਰਕੇ ਜਿਹੜਾ ਵੀ ਸਮਾਨ ਤੁਸੀਂ ਲੈ ਕੇ ਜਾਣਾ ਗਾ ਚੈੱਕ ਕਰਕੇ ਇੱਥੋਂ ਤੁਸੀਂ ਆ ਕੇ ਲਿਜਾ ਸਕਦੇ ਹੋ। ਤੇ ਵੀਡੀਓ ਨੂੰ ਆਪਣੇ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ। ਧੰਨਵਾਦ, ਧੰਨਵਾਦ।